ਸਾਡੇ ਨਾਲ ਆ, ਵਰਲਡ ਕੱਪ ਜਿੱਤ ਕੇ ਆਈ ਆ। ਅਮਨ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਸਰ, ਬਹੁਤ ਵਧੀਆ।
ਕੈਚ ਕਿਵੇਂ ਲੱਗ ਰਿਹਾ ਸੀਗਾ?
<laughs> ਬੜਾ ਮੁਸ਼ਕਿਲ ਸੀਗਾ, ਪਰ ਰੱਬ ਨੇ ਮਿਹਰ ਰੱਖੀ ਤਾਂ ਹੋ ਗਿਆ।
ਉਹ ਕੈਚ ਸੀਗਾ ਕਿ ਵਰਲਡ ਕੱਪ ਸੀਗਾ?
ਉਹ ਵਰਲਡ ਕੱਪ ਹੀ ਸੀ।
ਉਹ ਰਨ ਆਊਟ ਵੀ ਪਹਿਲਾਂ ਤੂੰ ਹੀ ਕੀਤਾ।
ਉਹ ਸਭ ਤੋਂ ਜ਼ਿਆਦਾ ਜ਼ਰੂਰੀ ਸੀ।
ਠੀਕ ਆ, ਵਿਕਟਾਂ ਵੀ ਲਈਆਂ ਤੂੰ ਤੇ ਰਨ ਵੀ ਬਣਾਏ।
ਰੱਬ ਨੇ ਮਿਹਰ ਬਣਾਈ ਰੱਖੀ।
ਹਨਾ, ਵਰਲਡ ਵਰਲਡ ਕੱਪ ਜਿੱਤਣ ਤੋਂ ਬਾਅਦ ਨੀਂਦ ਰਾਤ ਨੂੰ ਆ ਗਈ ਸੀ?
ਸਰ, ਕੋਈ ਨਹੀਂ ਸੁੱਤਾ ਇੱਥੇ ਸੱਤ ਵਜੇ ਤੱਕ।
ਸੁੱਤੇ ਨਹੀਂ, ਅਸੀਂ ਆਪ ਨਹੀਂ ਸੁੱਤੇ।
ਪੂਰੀ ਰਾਤ ਪਾਰਟੀ ਚੱਲੀ ਹੈ ਸਾਡੇ ਉੱਤੇ। ਅਸੀਂ ਸਵੇਰੇ ਸੱਤ ਵਜੇ ਜਾ ਕੇ ਸੁੱਤੇ ਆਪਾਂ, ਤਿੰਨ ਦਿਨ ਤੋਂ ਹਲੇ ਵੀ ਨਹੀਂ ਸੁੱਤੇ ਹੈਗੇ।
ਹਜੇ ਵੀ ਨਹੀਂ ਸੁੱਤੇ। ਤੇ ਲੱਗਦਾ ਵੀ ਸੁਪਨਾ, ਚੁੰਡੀ ਵੱਢ ਕੇ ਦੇਖਦੇ ਨੇ ਕਿਤੇ ਵੀ ਸੁਪਨਾ ਚੱਲ ਰਿਹਾ ਕਿ?
ਸਭ ਨੇ ਬਹੁਤ ਕੀਤਾ ਸਰ, ਬਹੁਤ। ਸਾਰੇ ਚੁੰਡੀ ਦੰਦੀਆਂ ਸਭ ਵੱਢ ਕੇ ਦੇਖ ਲਿਆ ਆਪਾਂ।
ਅੱਛਾ, ਇੱਕ ਜਿਹੜਾ ਬਾਹਰ ਬੈਂਚ ਦਾ ਸੀਨ ਹੁੰਦਾ ਸੀ ਪਵੇਲੀਅਨ ਦਾ, ਜਦੋਂ ਮਤਲਬ ਕਿ ਬਾਹਰ ਬੈ- ਅੰਦਰ ਬੈਟਿੰਗ ਹੋ ਰਹੀ, ਜਮੀਮਾ ਬੈਟਿੰਗ ਕਰ ਰਹੀ ਸੀ, ਉਦੋਂ ਸ- ਅਹ ਹਰਮਨ ਜਾਂ ਜਦੋਂ ਜਿਹੜੇ ਬੰਦੇ ਬੈ- ਬੈਠੇ ਹੁੰਦੇ ਸੀ, ਉਦੋਂ ਕਿਵੇਂ ਲੱਗਦਾ ਸੀ? ਜਿਹੜਾ ਇੱਕ ਬੰਦਾ ਅੰਦਰ ਭੇਜਦੇ ਸੀ ਪਾਣੀ ਵਾਸਤੇ, ਉਹਨੂੰ ਕੀ ਸੁਨੇਹਾ ਲਾਉਂਦੇ ਸੀਗੇ?
ਉਹ ਤਾਂ ਸਰ ਸਿਚੁਏਸ਼ਨ ਦੇ ਹਿਸਾਬ ਨਾਲ ਹੁੰਦਾ। ਜਦ ਚੰਗਾ ਚੱਲ ਰਿਹਾ ਹੁੰਦਾ ਤਾਂ ਕਹਿੰਦਾ ਕੁਛ ਨਾ ਸੁਣੋ, ਖੇਲਦੇ ਰਹੋ। ਜਦ ਚੰਗਾ ਮਾੜਾ ਚੱਲ
ਮੈਚ ਵਾਲੇ ਦਿਨ ਕੀ ਖਾਂਦੇ ਸੀ ਤੁਸੀਂ?
ਨਹੀਂ ਨਹੀਂ, ਇੱਦਾਂ ਦਾ ਕੁਝ ਖਾਸ ਨਹੀਂ, ਨਾਰਮਲ ਜਿੱਦਾਂ ਘਰ ਦੇ ਰੋਟੀ ਖਾ ਕੇ ਬਣੇ ਆ, ਉੱਦਾਂ ਹੀ ਖਾਂਦੇ ਆ।
ਤੇ ਉੱਥੇ ਕੋਈ ਖਾਸ ਮੈਚ ਤੋਂ ਪਹਿਲਾਂ ਕੋਈ ਪ੍ਰੇਅਰ ਖਾਸ?
ਇੱਦਾਂ ਰੋਜ਼ ਸਵੇਰੇ ਉੱਠ ਕੇ ਪਾਠ ਸੁਣਨ ਦੀ ਆਦਤ ਹੈ, ਸਾਰੇ ਸੁਣਦੇ ਆਪਾਂ, ਹਰਲੀਨ ਦੀ, ਹੈਰੀ ਦੀ। ਰੱਬ ਨੂੰ ਯਾਦ ਕਰਦਾ, ਬਸ ਰੱਬ ਨੇ ਮਿਹਰ ਬਣਾਈ ਰੱਖੀ।
ਅੱਛਾ ਅੱਛਾ, ਤੇ ਕਿੰਨੇ ਕੁ ਫੋਨ ਵੱਜ ਰਹੇ ਉਦੋਂ ਦੇ?
ਹਾਲੇ ਤਾਂ ਬੰਦ ਹੀ ਨਹੀਂ ਹੋਏ ਸਰ, ਤਦ ਤਾਂ ਸਾਰੇ ਨੂੰ ਪੂਰੇ ਪੰਜਾਬ ਨੂੰ।
Thank you so much. ਇਹ ਸਾਡੇ ਨਾਲ ਅਮਨਜੋਤ, World Champion.